ਆਪਣਾ ਜੀ ਦੂਜਾ ਦਿਨ ਯਾਤਰਾ ਦਾ ਤੇ ਆਪਾਂ ਗੁਰਦੁਆਰਾ ਸਾਹਿਬ 'ਚ ਚੱਲਦੇ ਆਂ ਤੇ ਰੈਡੀ ਹੋ ਗਏ ਸੀ, ਤੁਰਦੇ ਆਂ ਬਸ। ਥੋੜੇ ਥੋੜੇ ਪੈਰ ਦੁਖ ਰਹੇ ਨੇ, ਬਾਕੀ ਸਾਰਾ ਕੁਝ ਸੈੱਟ ਆ ਪੱਟ ਪੁੱਟ ਦਾ। ਇੱਥੇ ਸੀ ਰਾਤ ਆਪਾਂ ਗੁਰਦੁਆਰਾ ਸਾਹਿਬ ਤਾਜੋਕੇ ਬਾਬਾ ਪੰਜਾਬ ਸਿੰਘ ਦੇ, ਤੇ ਇੱਥੋਂ ਤੁਰਦੇ ਆਂ ਹੁਣ। ਗੁਰਦੁਆਰਾ ਸਾਹਿਬ ਬੈਠੇ ਜੀ, ਚਾਹ ਪੀ ਰਹੇ ਆਂ, ਚਾਹ ਪੀ ਕੇ ਤੁਰਦੇ ਆਂ ਇੱਥੋਂ। ਇੱਧਰ ਆਪਣੇ ਨਾਲ ਦਾ ਰੈਡੀ ਆ। 6 ਵੱਜ ਗਏ ਜੀ, ਹਨੇਰਾ ਤੁਸੀਂ ਚੈੱਕ ਕਰੋ, ਇੰਨਾ ਹਨੇਰਾ ਹੈਗਾ 6 ਵਜੇ। ਤੇ ਆਪਾਂ ਅੱਜ ਦੇਖਦੇ ਆ ਸਫ਼ਰ ਆਪਣਾ ਕਿੰਨੇ ਕਿਲੋਮੀਟਰ ਨਿਕਲਣਾ। ਘੰਟੇ ਵਾਂਗੂ ਹੋ ਗਿਆ ਆਪਾਂ ਨੂੰ ਤੁਰਿਆਂ ਨੂੰ। ਆਪਾਂ ਪਹੁੰਚ ਗਏ ਜੀ ਹੰਡਿਆਇਆ ਰੋਡ ਤੇ, ਤੇ ਮੋਗਾ ਰਹਿ ਗਿਆ ਇੱਥੋਂ 70 ਕਿਲੋਮੀਟਰ, ਬਠਿੰਡਾ ਇੱਧਰ ਰਹਿ ਗਿਆ। ਤੇ ਆਪਾਂ ਬਰਨਾਲੇ ਨਹੀਂ ਗਏ, ਵਿੱਚ ਦੀ ਕ੍ਰਾਸ ਹੋ ਗਏ ਤਾਜੋ ਤੋਂ, ਤਪੇ ਨੂੰ ਹੋ ਗਏ ਸਿੱਧੇ। ਇਹ ਹਾਈਵੇ ਆ ਗਿਆ ਸਾਹਮਣੇ, ਚਾਰ ਕ੍ਰਾਸ ਕਰ ਰਹੇ ਆ। ਦੇਖੋ ਨਾ, ਸਾਰੀਆਂ ਦੁਕਾਨਾਂ ਹਜੇ ਬੰਦ ਪਈਆਂ ਨੇਗੀਆਂ, ਸਵੇਰ ਦਾ ਟਾਈਮ ਆ। ਚਾਲੇ ਪਾ ਦਿੰਦੇ ਆ ਸਵੇਰੀ ਸਵੇਰੀ। ਹਜੇ ਤਾਂ ਬਾਜ਼ਾਰ ਦੇ ਵਿੱਚ ਦੀ ਭੂੰਗ ਵਾਲੇ ਟਰੈਕਟਰ ਆ ਰਹੇ ਨੇ। ਆਪਾਂ ਬੈਠੇ ਸੀਗੇ ਜੀ ਮੰਦਿਰ 'ਚ, ਤੇ ਇੱਥੇ ਮੰਦਿਰ 'ਚ ਬਾਬੇ ਨੇ ਲੱਡੂ ਖਵਾ ਤੇ, ਮੈਂ ਤਿੰਨ ਖਾ ਲਏ ਨੇ, ਦੋ ਖਾ ਲਏ, ਇੱਕ ਬਚ ਗਿਆ ਸਾਡੇ ਕੋਲੇ। ਚਾਹ ਪੀ ਰਹੇ ਆ। ਬਹੁਤ ਸੋਹਣਾ ਬਣਾਇਆ ਇੱਧਰ ਦੇਖੋ ਤੁਸੀਂ, ਕੁਟੀਆਂ ਬਣਾਈਆਂ ਹੋਈਆਂ ਨੇ ਛੋਟੀਆਂ ਛੋਟੀਆਂ ਸੋਹਣੀਆਂ ਸੋਹਣੀਆਂ। ਆ ਕਰ ਰਹੇ ਜੀ ਢਿਲਵਾਂ ਪਿੰਡ ਕ੍ਰਾਸ। ਤੇ ਸਵੇਰ ਦੇ ਤੁਰੇ ਹੋਏ ਆ, ਤੁਹਾਨੂੰ ਪਤਾ ਹੀ ਆ ਹਨੇਰੇ ਦੇ। ਤੇ ਅੱਜ ਸਰੀਰ 'ਚ ਵੈਸੇ ਦਰਦ ਹੁੰਦਾ ਲੱਤਾਂ ਲੁੱਤਾਂ 'ਚ, ਪੈਰਾਂ 'ਚ ਥੋੜਾ ਜਿਹਾ ਛਾਲੇ ਛੂਲੇ ਹੋ ਗਏ ਥੋੜੇ ਬਹੁਤੇ, ਹੌਲੀ ਤੁਰ ਰਹੇ ਆ। ਜਿੰਮ ਦੇ ਪੋਸਟਰ ਕਿੱਡੇ ਸੋਹਣੇ ਲੱਗੇ ਹੋਏ ਆ। ਰਸਤੇ 'ਚ ਬੈਠੇ ਆ ਜੀ, ਥੱਕ ਗਏ, ਤਪਾ ਭਦੌੜ ਆ ਗਏ, ਰੈਸਟ ਕਰ ਰਹੇ ਆ ਥੋੜਾ ਕੁ ਟਾਈਮ, ਫਿਰ ਚੱਲਾਂਗੇ ਇੱਥੋਂ। 9:30 ਦਾ ਟਾਈਮ ਹੋ ਗਿਆ ਜੀ ਤੇ ਤੁਰੇ ਜਾਂਦੇ ਆ। ਆਹ ਰੋਡ ਤੇ ਇੱਕ ਟ੍ਰੈਫਿਕ ਬਹੁਤ ਜ਼ਿਆਦਾ, ਉਹਦੇ ਕਰਕੇ ਨਾ ਸਾਈਡ ਤੇ ਹੋਣਾ ਪੈਂਦਾ ਬਿੰਦੇ ਝੱਟੇ, ਜਦੋਂ ਕੁਛ ਨਾ ਕੁਛ ਲੰਘਦਾ ਪਿੱਛੋਂ ਆ ਜਾਂਦਾ। ਇੱਕ ਰੋਡ ਛੋਟਾ ਆ, ਕੋਈ ਬਾਹਲਾ ਵੱਡਾ ਰੋਡ ਨਹੀਂ ਹੈਗਾ ਇਹ। ਅੱਜ ਦੇ ਸਫ਼ਰ 'ਚ ਪੈਰ ਦੁਖ ਰਹੇ ਆ ਥੋੜੇ ਥੋੜੇ, ਛਾਲੇ ਹੋ ਗਏ ਛੋਟੇ ਛੋਟੇ ਪੈਰਾਂ ਦੇ, ਤੇ ਪੱਟ ਦੁਖਦੇ ਆ, ਥੋੜੀਆਂ ਥੋੜੀਆਂ ਖੁੱਚਾਂ ਦੁਖ ਰਹੀਆਂ ਨੇਗੀਆਂ। ਅੱਜ ਦਾ ਦਿਨ ਸਲੋ ਸਪੀਡ ਆ, ਕੱਲ ਨੂੰ ਲੱਤਾਂ ਪੱਟ ਦੁਖਣੋਂ ਹਟ ਜਾਣਗੇ, ਘਟਣ ਲੱਗ ਜਾਣਗੇ ਕੱਲ ਤੋਂ। ਅੱਜ ਦੇ ਨਾਲ ਇਮਤਿਹਾਨ ਦਾ, ਉਹ ਇਮਤਿਹਾਨ ਦੇ ਰਹੇ ਆ।
ਲੰਗੜਾ ਮੋਰ ਬਣਿਆ ਹੋਇਆ ਬਲਜਿੰਦਰ। ਬਾਈ ਲੰਘਿਆ ਸੀਗਾ ਜੀ ਮੁਲਾਜ਼ਮ, ਤੇ ਬਾਈ ਸਾਨੂੰ ਫਰੂਟ ਦੇ ਗਿਆ ਚੀਰ ਕੇ ਆਪ ਹੀ, ਤੇ ਰੋਕ ਕੇ ਗੱਡੀ ਕਹਿੰਦਾ ਆਜੋ ਚੜ੍ਹਨਾ। ਅਸੀਂ ਆਖਿਆ ਵੀ ਇਸ ਤਾਂ ਯਾਤਰਾ ਤੇ, ਦੱਸਿਆ ਉਹਨੂੰ, ਤੇ ਫਿਰ ਸਾਨੂੰ ਫਰੂਟ ਦੇ ਗਿਆ ਚੀਰ ਕੇ, ਕਹਿੰਦਾ ਖਾਓ, ਜੇ ਕੋਈ ਹੋਰ ਸੇਵਾ ਚਾਹੀਦੀ ਹੈ ਦੱਸੋ। ਤੇ ਬਹੁਤ ਬਹੁਤ ਸ਼ੁਕਰੀਆ। ਬਾਕੀ ਜਦੋਂ ਲੋਕ ਐਂ ਪਿਆਰ ਦਿੰਦੇ ਨੇ ਤੇ ਬਹੁਤ ਵਧੀਆ ਲੱਗਦਾ। ਆਪਣੇ ਲੋਕਾਂ 'ਚ ਬਹੁਤ ਸ਼ਰਧਾ ਹਜੇ ਵੀ ਇਸ ਗੱਲੋਂ, ਪੰਜਾਬ 'ਚ ਕੋਈ ਨਾ ਕੋਈ ਰੋਕ ਕੇ ਪੁੱਛਦਾ ਸਾਨੂੰ ਵੀ ਚੜ੍ਹਨਾ ਕਿ ਜਾਣਾ, ਕਿਵੇਂ ਤੁਰੇ ਜਾਂਦੇ ਹੋ, ਇਹ ਚੀਜ਼ਾਂ ਹਨਾ, ਬਹੁਤ ਚੰਗਾ ਲੱਗਦਾ। ਅੰਮ੍ਰਿਤਸਰ ਦਾ ਬੋਰਡ ਲੱਗਿਆ ਆ ਗਿਆ ਜੀ। ਹਾਈਵੇ ਤੇ ਚੜ੍ਹ ਗਏ ਆਪਾਂ, ਇਹ ਹਾਈਵੇ ਦਾ ਰੋਡ ਆ, ਬਸ ਇੱਥੋਂ ਆਪਾਂ ਹਾਈਵੇ ਤੇ ਹੋ ਜਾਂਗੇ। ਆਪਾਂ ਨੇ ਆਪਣੀਆਂ ਕਿੱਟਾਂ ਤੇ ਝੰਡੇ ਲਾ ਲਏ, ਸੇਮ ਹੀ ਮੈਂ ਲਾ ਲਿਆ ਆਪਣੀ ਕਿੱਟ ਤੇ ਝੰਡਾ, ਤੁਸੀਂ ਦੇਖੋ ਨਾ। ਤੇ ਲੋਕ ਆਪਾਂ ਨੂੰ ਪੁੱਛਦੇ ਸੀਗੇ ਕਿੱਥੋਂ ਆਏ ਹੋ ਬਾਈ, ਕਿੱਧਰ ਜਾਂਦੇ ਹੋ ਤੇ ਐਂ ਕਿਉਂ ਤੁਰ ਰਹੇ ਹੋ, ਲੰਗ ਵੱਜ ਰਹੇ ਨੇ। ਤੇ ਉਹਦੇ ਕਰਕੇ ਸੋਚਿਆ ਵੀ ਝੰਡੀਆਂ ਜ਼ਰੂਰੀ ਆ, ਨਿਸ਼ਾਨ ਸਾਹਿਬ, ਤੇ ਉਹ ਲਾ ਲਈਆਂ ਆਪਾਂ। ਹੁਣ ਗੁਰਦੁਆਰਾ ਸਾਹਿਬ ਪਹੁੰਚਣ ਵਾਲੇ ਆ, ਬਸ ਇੱਥੋਂ 1.5 ਕਿਲੋਮੀਟਰ ਗੁਰਦੁਆਰਾ ਸਾਹਿਬ ਆ, ਥੋੜ੍ਹੇ ਟਾਈਮ ਦੇ ਅੰਦਰ ਅੰਦਰ ਪਹੁੰਚ ਜਾਣਾ। ਅੱਜ ਦੇਖਦੇ ਆ ਉੱਥੇ ਜਾਂਦੇ ਆ, ਜਾ ਕੇ ਜੇ ਰਹਿਣ ਨੂੰ ਜਗ੍ਹਾ ਮਿਲੀ ਤਾਂ ਇੱਥੇ ਰਹਿ ਪਾਂਗੇ, ਨਹੀਂ ਫਿਰ ਅੱਗੇ ਜਾਵਾਂਗੇ। ਵੈਸੇ ਅੱਗੇ ਕੋਈ ਹੋਰ ਗੁਰਦੁਆਰਾ ਸਾਹਿਬ ਨਹੀਂ, ਉਹਦੇ ਕਰਕੇ ਇੱਥੇ ਹੀ ਰਹਿਣਾ ਪੈਣਾ। ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਜੀ। ਇਹ ਪਾਰਕਿੰਗ ਦਾ ਗੇਟ ਆ, ਅੱਗੇ ਗੁਰਦੁਆਰਾ ਸਾਹਿਬ ਦਾ ਗੇਟ ਆ। ਹਾਂ, ਗੁਰਦੁਆਰਾ ਸਾਹਿਬ ਚੋਂ ਤੁਰ ਪਏ ਸੀ ਪ੍ਰਸ਼ਾਦਾ ਛਕ ਕੇ, ਤੇ ਹੁਣ ਆਪਾਂ ਚੱਲਦੇ ਆਂਗੇ ਭੂਤਨੇ, ਉੱਥੇ ਇਤਿਹਾਸਿਕ ਗੁਰਦੁਆਰਾ ਸਾਹਿਬ, ਉੱਥੇ ਰਹਾਂਗੇ ਅੱਜ ਦੀ ਰਾਤ ਆਪਾਂ। ਇੱਥੋਂ 6.5 ਕਿਲੋਮੀਟਰ ਦੂਰ ਆ ਗੁਰਦੁਆਰਾ ਸਾਹਿਬ। ਹਾਈਵੇ ਤੇ ਚੜ੍ਹ ਗਏ ਆ, ਟੋਲ ਪਲਾਜ਼ਾ ਕਰ ਲਿਆ ਜੀ ਕ੍ਰਾਸ ਆਪਾਂ ਨੇ, ਉਹ ਵੀ ਬਿਨਾਂ ਰੁਪਈਆਂ ਤੋਂ।
ਹੁਣ ਕਰ ਲਾ ਫੋਨ।
ਚਾਲ ਜੱਟ ਦੀ ਸਲੋ ਯਾ ਬੇਬੀ ਗੋ। ਆਪਾਂ ਰੈਸਟ ਕਰਕੇ ਫੇਰ ਤੁਰ ਪਏ ਜੀ। ਤੇ ਚਾਲ ਆਪਣੀ ਹੋ ਗਈ ਜਮਾ ਸਲੋ, ਲੱਤਾਂ ਚੱਕ ਕੇ ਧਰਨੀ ਪੈਂਦੀ ਆ। ਮੁੜਨੋਂ ਤਾਂ ਹਟ ਗਈਆਂ, ਲੱਤਾਂ ਸੁੱਜ ਗਈਆਂ, ਪੱਟ ਫੁੱਲ ਗਏ, ਪੈਰਾਂ ਨੂੰ ਸੋਜਾ ਆ ਜਾਂਦਾ, ਛਾਲੇ ਹੋ ਜਾਂਦੇ ਆ। ਆਪਣਾ ਸਫ਼ਰ ਅੱਜ ਦਾ ਰਹਿ ਗਿਆ 2.5 ਕਿਲੋਮੀਟਰ। 2.5 ਕਿਲੋਮੀਟਰ ਦੇ ਇਤਿਹਾਸਿਕ ਗੁਰਦੁਆਰਾ ਸਾਹਿਬ ਆ, ਉੱਥੇ ਰੁਕ ਜਾਂਗੇ।
ਆਏ ਸੀ ਇੱਥੇ, ਇੱਥੇ ਮੰਦਿਰ ਵੀ ਆ ਇੱਧਰਲੀ ਸਾਈਡ, ਇੱਧਰਲੀ ਸਾਈਡ ਪੀਰਖਾਨਾ ਵੀ ਆ ਤੇ ਸਮਾਧ ਬਣੀਆਂ ਹੋਈਆਂ ਸਮਾਧਾਂ। ਤੇ ਇੱਥੇ ਬਾਬਾ ਜੀ ਰਹਿੰਦੇ ਨੇ, ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਵੀ ਇੱਥੇ ਰਹਿ ਲਓ ਤੁਸੀਂ, ਕੋਈ ਗੱਲ ਨਹੀਂ, ਆਹ ਹਾਲ ਖੋਲ੍ਹ ਲਿਓ, ਇੱਥੇ ਹਾਲ 'ਚ ਪੈ ਜਿਓ। ਤੇ ਪੈਂਦੇ ਆ ਹੁਣ ਇੱਥੇ, ਦੇਖਦੇ ਆ ਰੈਸਟ ਇੱਥੇ ਕਰੀਏ ਪੁੱਛ ਕੇ ਇੱਕ ਵਾਰ, ਤੇ ਸੁਬਾਹ ਇੱਥੋਂ ਚੱਲ ਜਾਂਗੇ।